ਘਰ ਜਾਂ ਤਾਂ ਆਹੀ ਦੱਸਿਆ ਸੀ, ਪਲਾਟ ਦੇ ਸਾਹਮਣੇ ਵਾਲਾ ਆਹੀ ਲੱਗਦਾ ਘਰ ਤਾਂ। ਬਾਈ ਜੀ ਘਰੇ ਹੋ?
ਹਾਂਜੀ ਬਾਈ ਜੀ, ਆ ਜਾਓ।
ਉਹ ਬੱਲੇ ਭੋਲਾ ਸਿਓ।
ਹਾਂਜੀ, ਕੀ ਹਾਲ ਨੇ ਜੀ?
ਠੀਕ ਠਾਕ, ਹੋਰ ਠੀਕ ਹੈ ਘਰ ਪਰਿਵਾਰ ਬੱਚੇ ਸਾਰੇ?
ਹੋਰ ਠੀਕ ਠਾਕ? ਬਹੁਤ ਵਧੀਆ, ਬਹੁਤ ਵਧੀਆ ਬਾਬੂ, ਤੂੰ ਦੱਸ ਕਿਵੇਂ, ਠੀਕ ਠਾਕ ਜਮਾ?
ਬਸ ਠੀਕ ਹੈ, ਠੀਕ ਹੈ।
ਕਿਵੇਂ ਕਾਰੋਬਾਰ?
ਕਾਰੋਬਾਰ ਬਸ ਵਪਾਰੀ ਬਣ ਗਏ ਹੁਣ, ਪਸ਼ੂਆਂ ਡੰਗਰਾਂ ਦਾ ਕਾਰੋਬਾਰ ਕਰਦੇ ਆਂ।
ਅੱਛਾ ਅੱਛਾ, ਚੰਗਾ ਚੱਲੀ ਜਾਂਦਾ ਕੰਮ?
ਵਧੀਆ ਵਧੀਆ, ਮਾਲਕ ਦੀ ਮਿਹਰ ਹੈ। ਤੇ ਮੈਂ ਜੀ ਦੀ ਦੱਸ ਪਈ ਸੀ ਕਿ ਤੇਰੇ ਕੋਲੇ ਸੀ ਉਹ?
ਚਲੋ ਚੰਗੀ ਗੱਲ, ਵਧੀਆ ਗੱਲ। ਹਾਂ, ਉਹ ਤਾਂ ਵੇਚਤੀ ਮੈਂ ਕੱਲ ਯਾਰ।
ਅੱਛਾ, ਕਿ ਕੌਣ ਲੈ ਗਏ?
ਹਾਂ, ਉਹ ਜੱਗਰ ਲੈ ਗਿਆ।
ਜੱਗਰ ਲੈ ਗਿਆ? ਅੱਛਾ ਠੀਕ ਹੈ।
ਹਾਂ, ਤਖਤ ਮੱਲ ਵਾਲਾ। ਤੇ ਕਿਵੇਂ ਕੰਮ ਕਰ ਰਿਹਾ? ਮੈਨੂੰ ਵੀ ਸਿਖਾ ਦਿਓ ਯਾਰ ਕੋਈ ਪੈਂਟ, ਇਹਦੇ ਕੀ ਗੱਲਬਾਤ ਹੁੰਦੀ, ਕਿਵੇਂ ਕੰਮ ਕਰਦੇ।
ਤੇ ਕੱਲ ਮੈਂ ਵਿੱਚ ਹੀ ਸਿੱਖਿਆ ਨੀਗਾ,
ਮੈਂ ਸਿੱਖਿਆ ਕਿ ਜਦੋਂ ਸਾਹਮਣੇ ਸੌਦਾ ਹੋਇਆ ਤੇ ਮੈਂ ਵੇਚਤੀ ਨਾ, ਕੋਈ ਉਹ ਤਾਂ ਕੋਈ ਗੱਲ ਹੀ ਨਹੀਂ ਸੀ, ਉਹ ਸਿੱਧਾ ਮੂੰਹ ਤੇ ਆ ਕੇ ਖੜ ਕੇ ਵੇਚਤੀ ਆਪਾਂ।
ਮਤਲਬ ਸੌਦਾ ਕਰਨ ਦਾ ਪਤਾ ਨਹੀਂ ਤੈਨੂੰ?
ਨਹੀਂ, ਆਪਾਂ ਨੂੰ ਨਹੀਂ ਪਤਾ, ਪੈਸੇ ਜਿੰਨੇ ਮੰਗੇ ਸੀ ਆਪਾਂ ਤੋਂ ਉਹ ਦਸ ਵੀਹ ਹਜ਼ਾਰ ਘੱਟੇ ਵੱਧ ਨਾਲ ਲੈ ਗਏ ਬਸ।
ਸੌਦਾ ਕਰ ਸੌਦਾ ਕਰਨਾ ਸਿੱਖਣਾ ਹੈ?
ਹਾਂ
ਲੈ ਤੂੰ ਘਰ ਦਾ ਭਾਈ ਆ ਆਪਦਾ, ਚੱਲ ਤੈਨੂੰ ਸੌਦਾ ਕਰਨਾ ਸਿਖਾਵਾਂ।
ਹਾਂ, ਸਿਖਾਇਆ ਯਾਰ ਕਈ ਵਾਰੀ।
ਆ ਜਾ, ਤੈਨੂੰ ਬੱਚੀ ਤੇ ਹੀ ਸਿਖਾਉਣਾ ਫਿਰ।
ਹਾਂ
ਲੈ ਹੁਣ ਸੌਦਾ ਕਰਨਾ ਚੱਲ ਤੈਨੂੰ ਮੈਂ ਸਿਖਾਉਣਾ, ਫਿਰ ਵੀ ਤੂੰ ਭਾਈ ਆ ਆਪਦਾ।
ਠੀਕ ਹੈ।
ਪੈਸੇ ਦੇਖ ਪਹਿਲੇ ਤੇਰੀ ਜੇਬ 'ਚ ਕਿੰਨੇ ਆ।
ਜੇ ਉਹ 'ਚ ਤਾਂ ਆਹੀ ਕੋਈ ਹੋਊਗਾ ਜਿੰਨੇ ਕੋਈ ਕੱਢ ਲੈਣ, ਸੌ ਰੁਪਏ ਆਪਣੇ ਕੋਲ।
ਸੌ ਹੈ, ਇਹਨੂੰ ਆਪਦੇ ਕੋਲੇ ਰੱਖ।
ਠੀਕ ਹੈ।
ਮੈਂ ਬੈਠਾ ਇੱਥੇ ਮਾਲਕ ਬਣ ਕੇ, ਤੂੰ ਉਧਰੋਂ ਤੁਰ ਕੇ ਆਈ, ਵਪਾਰੀ ਆ ਤੂੰ।
ਠੀਕ ਹੈ। ਹੂੰ, ਠੀਕ ਹੈ।
ਤੂੰ ਆ ਕੇ ਮੈਨੂੰ ਐਂ ਪੁੱਛੀ ਵੀ ਬਾਈ ਆਹ ਬੱਚੀ ਵਿਕਾਊ ਹੈ?
ਹੂੰ, ਠੀਕ ਹੈ।
ਮੈਂ ਆਖੂੰ ਵੀ ਹਾਂ। ਤੂੰ ਫਿਰ ਮੈਨੂੰ ਪੁੱਛੀ ਵੀ ਬਾਈ ਦੁੱਧ ਕਿੰਨਾ ਦੇਊ?
ਹੂੰ, ਠੀਕ ਹੈ।
ਮੈਂ ਆਖੂੰ ਇਹ ਵੀਹ ਸੇਰ ਵਾਲੀ। ਫਿਰ ਤੂੰ ਮੁੱਲ ਪੁੱਛੀ, ਮੈਂ ਤੈਨੂੰ ਕਹੂੰ ਵੀ ਬਾਈ ਸੌ ਦੀ ਦੇਣੀ ਹੈ, ਇੱਕ ਰੁਪਿਆ ਘੱਟ ਨਹੀਂ।
ਠੀਕ ਹੈ।
ਠੀਕ ਹੈ? ਤੂੰ ਮੈਨੂੰ ਸੌ ਰੁਪਿਆ ਫੜਾ ਦੀ ਤੇ ਮੈਂ ਤੈਨੂੰ ਰੱਸਾ ਖੋਲ ਕੇ ਫੜਾ ਦੂੰ। ਠੀਕ ਹੈ?
ਠੀਕ ਹੈ। ਠੀਕ ਹੈ।
ਚੱਲ ਹੁਣ ਉਧਰੋਂ ਤੁਰ ਕੇ ਆ, ਤੂੰ ਆ ਕੇ ਪੁੱਛੀ ਉਹਨੇ ਮੈਨੂੰ।
ਹੋਰ ਬਾਈ?
ਫੇਰ ਠੀਕ ਠਾਕ ਵੀਰੇ?
ਹੁਣ ਮੈਂ ਤੇਰਾ ਸਿੱਖਿਆ ਤਰੀਕਾ ਹੋ ਜਾ, ਮੈਂ ਐਂ ਪਹਿਲਾਂ ਬੁਲਾਉਣਾ ਬੰਦੇ ਨੂੰ ਹਨਾ, ਤੇ ਉਦੋਂ ਬਾਅਦ ਚ ਗੱਲਬਾਤ ਕਰਨੀ ਹੈ।
ਹਾਂ,
ਤੇ ਇਹ ਆਪਣਾ ਕਿੰਨੇ ਸੂਏ ਹੈ ਬਾਈ?
ਇਹ ਪਹਿਲੇ ਸੂਏ ਸੂਗੀ ਬਾਈ।
ਤੇ ਕਿਹੜੀ ਬਰੀਡ ਵਾਈ ਦੀ ਹੈ ਇਹ?
ਇਹ ਚੰਗੀ ਬਰੀਡ ਵਾਲੀ ਹੈ, ਐਚ ਐਫ ਹੈ ਪਿਓਰ।
ਠੀਕ ਹੈ।
ਹੂੰ ਦੁੱਧ ਦੇਊ ਬਈ ਇਹ ਵੀਹ ਸੇਰ, ਚੰਗੀ ਮਾਂ ਦੀ ਧੀ ਹੈ, ਬਰੀਡ ਵਾਲੀ ਹੈ।
ਤੇ ਦੁੱਧ ਦਾ ਕਿੰਨਾ ਕੱਢ ਦੂਗੀ? ਠੀਕ ਹੈ, ਬਰੀਡ ਵਾਲੀ ਹੈ। ਤੇ ਕੀ ਮੰਗ ਮੁੱਲ ਆ ਬਾਈ ਇਹਦਾ?
ਬਾ ਮੰਗ ਮੁੱਲ ਕੀ ਆ ਬਾਈ, ਸੌ ਦੀ ਵੇਚਣੀ ਹੈ, ਇੱਕ ਰੁਪਿਆ ਨਹੀਂ ਛੱਡਦੇ ਬਸ।
ਅੱਛਾ, ਤੇ ਉਦੋਂ ਕੋਈ ਘੱਟ ਵੱਧ ਕੋਈ ਗੁੰਜਾਇਸ਼?
ਹੂੰ ਨਾ ਕੁਛ ਨਹੀਂ, ਬਸ
ਆਹ ਲੈ ਸੌ ਰੁਪਈਆ ਤੇ ਆਪਣੀ ਹੋ ਗਈ ਬਾਈ ਬੱਚੇ ਮੇਰੀ।
ਆ ਬੱਚੀ ਤੇਰੀ ਹੋ ਗਈ, ਤੂੰ ਲੈ ਜਾ। ਠੀਕ ਹੈ, ਚਲ ਬਸ ਖੜੀ ਰਹਿੰਦੇ, ਤੂੰ ਤਾਂ ਨਾ ਖੋਲ। ਹੁਣ ਤੂੰ ਐਂ ਦੱਸ ਵੀ ਸਿੱਖ ਗਿਆ ਕਿ ਹਾਲੇ ਹੋਰ ਕੋਈ ਮਾੜੀ ਮੋਟੀ ਕੱਚ ਹੈ?
ਠੀਕ ਹੈ। ਬਸ ਮੈਨੂੰ ਐ ਪਤਾ ਵੀ ਇਹਦੇ ਵਿੱਚੋਂ ਹੋਰ ਕੋਈ ਵਾਲਾ ਵੀ ਪੁੱਛਣੇ, ਜੇ ਆਪਾਂ ਕੋਈ ਇਹ ਚ ਕਮੀ ਕੁਛ ਕੱਢਣੀ ਹੈ, ਸੌਦਾ ਘਟਾਉਣਾ ਉਹ ਕੋਈ।
ਨਹੀਂ, ਤੂੰ ਹਲੇ ਨਾ ਸਮਾਰ ਕੇ ਸਿੱਖਿਆ ਨਹੀਂ, ਮੈਂ ਆਉਣਾ ਦੁਬਾਰੇ, ਹੁਣ ਤੂੰ ਮਾਲਕ ਬਣ ਕੇ ਬੈਠ।
ਠੀਕ ਹੈ।
ਠੀਕ ਹੈ? ਲੈ ਹੁਣ ਤੂੰ ਮਾਲਕ ਤੇ ਮੈਂ ਵਪਾਰੀ ਆਉਣਾ ਤੇਰੇ ਕੋਲੇ ਪੁੱਛਣ ਦੁਬਾਰੇ।
ਠੀਕ ਹੈ।
ਠੀਕ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਬੱਚੀ ਵਿਕਾਊ ਹੈ ਜੀ?
ਹਾਂਜੀ ਹਾਂਜੀ,
ਅੱਛਾ ਅੱਛਾ, ਇਹ ਪਹਿਲੇ ਸੂਏ ਸੂਗੀ ਹਨਾ?
ਇਹ ਪਹਿਲਾਂ ਨਾ ਜੀ।
ਕਿੰਨਾ ਕੁ ਦੁੱਧ ਦੇਊ ਤੁਹਾਡੇ ਹਿਸਾਬ ਨਾਲ?
ਦੁੱਧ ਕੱਢ ਦੂ ਜੀ ਵੀਹ ਕਿਲੋ ਆਰਾਮ ਨਾਲ ਜੀ।
ਵੀਹ ਕਿਲੋ ਕੱਢ ਦੂ। ਤੇ ਕੀ ਮੁੱਲ ਬਾੜੀ ਕੀ ਹੈ ਜੀ ਇਹਦੀ?
ਮੁੱਲ ਤਾਂ ਜੀ ਇਹਦਾ ਐ ਮੰਨ ਕੇ ਚਲੋ ਲੈਣ ਦੇਣ ਸੌ ਰੁਪਏ ਹੀ ਹੈ ਜੀ ਇਹਦਾ।
ਸੌ ਦੀ ਵੇਚਣੀ ਹੈ। ਚੱਲ ਲੈ ਫਿਰ ਮੈਂ ਵੀ ਕੀ ਛਡਾਊਂਗਾ ਤੇਥੋਂ। ਲੈ ਹੁਣ ਤੂੰ ਰੱਸਾ ਖੋਲ ਕੇ ਮੇਰੀ ਝੋਲੀ ਫੜਾ ਮੈਨੂੰ।
ਇਹ ਆ ਲਓ ਜੀ।
ਹਾਂ, ਐਂ ਦਿੰਦੇ ਆ। ਛੋਟ ਕਰਤੀ ਤੂੰ ਸੌ ਮੈਨੂੰ, ਠੀਕ ਹੈ?
ਹਾਂਜੀ।
ਲੈ ਹੁਣ ਸੌਦਾ ਆਪਣਾ ਹੋ ਗਿਆ, ਵੱਛੀ ਮੇਰੀ ਹੋ ਗਈ, ਠੀਕ ਹੈ?
ਪਰ ਮੈਂ ਆਹੀ ਨੌਤੇ ਹੁੰਦੇ ਸਾਰੇ ਸਿੱਖਣ ਦੇ।
ਬਸ ਆਹੀ ਹੁੰਦੇ। ਲੈ ਮਾੜਾ ਜਿਹਾ ਮੈਨੂੰ ਸਿੱਖ ਗਿਆ, ਲਿਜਾਂਦੇ ਵੀ ਹੁੰਦੇ ਆ ਬਾਹਰ ਵਪਾਰੀ, ਐ ਲਿਜਾਂਦੇ ਹੁੰਦੇ ਆ, ਠੀਕ ਆ?
ਹੁਣ ਜੇ ਕੋਈ ਮਾੜਾ ਮੋਟਾ ਮੈਨੂੰ ਹੋਰ ਸਿਖਾ ਦਿਓ ਕੋਈ ਮਾੜੀ ਜਿਹੀ ਗੱਲ ਜੇ ਕੋਈ। ਬਾਈ ਓਏ, ਮੈਂ ਸੌਦਾ ਕਰਨਾ ਸਿੱਖਿਆ ਆਪਣੇ ਗਾਂ ਦਾ ਅੱਜ।
ਓ ਕਿਵੇਂ?
ਬਾਹਲਾ ਨਜ਼ਾਰਾ ਆਇਆ, ਸਾਰਾ ਸੌ- ਸਿੱਖਿਆ, ਸਾਰਾ ਕੰਮ ਹੈ ਮੰਡੀਆਂ ਦਾ, ਸਾਰਾ ਕੁਝ ਲੈਣਾ ਕਰਨਾ। ਜਿਵੇਂ ਆਪਣਾ ਪਹਿਲਾਂ ਫਿਰਦੇ ਸੀ, ਆਪਾਂ ਨੂੰ ਪਤਾ ਨਹੀਂ ਸੀ ਕੋਈ ਕਿ ਮਹਿੰਗੀ ਲਿਆਉਂਦੇ ਸੀਗੇ, ਹੁਣ ਸਾਰਾ ਕੁਝ ਸਿਖਾ ਕੇ, ਬਰੀਡ ਮੈਂ ਸਿਖਾ ਕੇ ਗਿਆ, ਉਹ ਸਾਰਾ ਕੁਝ ਸਿਖਾਇਆ ਕੰਮ ਆਪਾਂ ਨੂੰ।
ਉਹ ਛਾਲਿਆ ਸੌਦੇ ਦਾ ਤੇਰੀ ਢੂਈ ਮਾਰ ਕੇ ਲੈ ਗਿਆ, ਮੈਨੂੰ ਲੱਗਦਾ ਬੱਚੀ ਵੀ ਲੈ ਗਿਆ ਤੇ ਤੇਥੋਂ ਸੌ ਰੁਪਿਆ ਵੀ ਲੈ ਗਿਆ, ਫਾਇਦਾ ਨੂੰ ਭਾਵੇਂ ਦੇ ਲਿਆ ਆ ਤੇਰਾ ਭਲਾ ਹੋ ਜੇ।
ਉਹ ਹੱਚੋ ਤਾਂ ਵਿੱਚ ਹੀ ਲੈ ਗਿਆ। ਉਹ ਫੜਾ ਪਰੇ ਫੜੇ ਫੜਾ ਉਰੇ ਫੜਾ।
ਕੀ ਹੋ ਗਿਆ ਬਾਈ?
ਓਏ ਮੈਂ ਤਾਂ ਸਿੱਖਦਾ ਸੀ, ਤੂੰ ਤਾਂ ਬੱਚੀ ਵੀ ਲੈ ਗਿਆ ਤੂੰ ਤਾਂ।
ਨਾ ਨਾ, ਹੁਣ ਤਾਂ ਸੌਦਾ ਕਰਿਆ ਯਾਰ ਮੇਰੇ ਸਾਹਮਣੇ ਆਪਾਂ।
ਓਏ ਮੈਂ ਸਿੱਖਦਾ ਸੀਗਾ ਯਾਰ।
ਨਹੀਂ ਨਹੀਂ ਬਾਈ, ਅੱਲਾ ਮੈਂ ਸੌਦਾ ਕਰਕੇ ਲਿਆਇਆ ਫਿਰ ਬਾਈ।
ਉਹ ਨਹੀਂ ਨਹੀਂ ਯਾਰ, ਉਹ ਨਹੀਂ ਬਾਈ ਨਹੀਂ।